गुड मॉर्निंग एवरी वन आज यहाँ पर नागेश ट्रॉफी का फर्स्ट मैच खेला जा रहा है सीजन 2025 का नागेश ट्रॉफी ब्लाइंड क्रिकेट का प्रेस्टिजियस टूर्नामेंट कैबी की तरफ से ऑर्गेनाइज किया जाता है हर साल जिसमें उनतीस स्टेट भाग लेती है और ये ग्रुप एप के मैच आज यहाँ पर खेले जा रहे हैं जिसमें त्रिपुरा असम पंजाब और छत्तीसगढ़ की टीमों ने भाग लिया है तो ये पहला मैच आज असम और पंजाब ਬੋਸ ਪੰਜਾਬ ਯਹਾਂ ਪਰ ਕਰ ਰਿਹਾ ਹੈ ਲੁਧਿਆਣਾ ਮੇਂ ਔਰ ਇਹ ਪਹਿਲਾ ਮੈਚ ਮੇਂ ਟੋਸ ਜੀਤ ਕਰ ਫੀਲਡਿੰਗ ਦਾ ਫੈਸਲਾ ਲਿਆ ਹੈ ਆਸਾਮ ਨੇ ਔਰ ਬੱਲੇਬਾਜੀ ਪਰ ਪੰਜਾਬ ਕੀ ਤਰਫ ਸੇ ਆਏ ਹੈ ਅਰਸ਼ਦੀਪ ਔਰ ਸੂਰਜ ਕੁਮਾਰ ਲੋ ਜੀ ਚਲਦੇ ਆਪਾਂ ਲਾਈਵ ਤੇ ਅੱਜ ਦਾ ਸਾਡਾ ਰਹੂਗਾ ਹਿੰਦੀ ਦੇ ਵਿੱਚ ਰਹੂਗੀ ਅੱਜ ਕਮੈਂਟਰੀ ਕਿਉਂਕਿ ਜਿਆਦਾ ਕਿਉਂਕਿ ਬਹੁਤ ਸਾਰੀਆਂ ਸਾਡੀਆਂ ਹੌਰ ਸਟੇਟ ਦੇ ਵਿੱਚ ਵੀ ਦੇਖੀ ਸੁਣੀ ਜਾਣੀ ਹੈ ਬਲਾਈਂਡ ਕ੍ਰਿਕਟ ਟੂਰਨਾਮੈਂਟ ਹੈ ਜਿਹੜੇ ਦੇਖ ਨਹੀਂ ਸਕਦੇ ਖਿਡਾਰੀ ਉਹਨਾਂ ਦੇ ਵਿੱਚ ਤਿੰਨ categories ਹੁੰਦੀਆਂ ਨੇ B1 ਜਿਹੜੇ ਬਿਲਕੁਲ ਨਹੀਂ ਦੇਖ ਸਕਦੇ B2 ਜਿਹੜੇ 3 ਕਿ ਮੀਟਰ ਤੱਕ ਦੇਖ ਸਕਦੇ ਔਰ 6 ਕਿ ਮੀਟਰ ਤੱਕ ਦੇਖਣ ਵਾਲੇ ਖਿਡਾਰੀ B3 ਹੁੰਦੇ ਨੇ ਸੋ ਆ ਤੁਹਾਨੂੰ ਅਸੀਂ ਸਾਰਾ ਲਾਈਵ ਨਾਲ ਦੀ ਨਾਲ ਦਿਖਾਉਨੇ ਆ ਅਸੀਂ ਕੋਸ਼ਿਸ਼ ਨੂੰ ਕੁਝ ਵਿਜ਼ੂਅਲ ਦਿਖਾਈ ਆ ਅਸੀਂ ਸੋ ਬਹੁਤ ਵਧੀਆ ਸ਼ਾਟ ਖੇੜਿਆ ਫੀਲਡਰ ਬਾਲ ਨੂੰ ਰੋਕ ਰਹੇ ਨੇ ਸੋ ਅਸਾਮ ਦੀ ਟੀਮ ਫੀਲਡਿੰਗ ਕਰ ਰਹੀ ਹੈ ਜੀ ਤੇ ਪੰਜਾਬ ਦੀ ਟੀਮ ਬੱਲੇਬਾਜ਼ੀ ਕਰ ਰਹੀ ਹੈ ਸੋ ਨਗੇਸ਼ ਟਰੋਫੀ का ये एट्थ एडिशन 2025 में स्टार्ट हो चुका है लुधियाना के पी के क्रिकेट ग्राउंड में तो so, पंजाब की टीम बल्लेबाजी कर रही है आसाम की टीम बॉलिंग कर रही है सूरज सिंह बी टू और बी थ्री में अर्शदीप पंजाब की तरफ से और आसाम टीम बॉलिंग कर रही है तो कमेंट्री मैं थोड़ा रोके करूँगा क्योंकि आवाज़ के ऊपर चलती है गेम सारी बहुत जबरदस्त अपील लेकिन अंपायर ने कहा नॉट आउट दो ओवर की समाप्ति पंजाब अर्षदीप और सूरज बल्लेबाजी कर रहे हैं बहुत जबरदस्त कैच थी अगर ले लेते अगर ले लेता प्लेयर तो कैच बहुत जबरदस्त तो कैच, तो कैच होता है। बहुत जबरदस्त शॉट और फील्डर उतने ही मुफ्त फील्डर आसाम हम के दूसरे रन की कोशिश लेकिन सिर्फ एक से ही संतोष करना पड़ेगा सूरज सामना करेंगे और सर एक रन इस बॉल पे आवाज़ इस समय मेरी थोड़ी कम आ सकती है आपको क्योंकि ये सारी आवाज़ के ऊपर गेम होती है बॉल आप अगर सुन सकें तो बॉल ज़मीन के ऊपर रोल करती है जैसे जो हमारे नए दर्शक हैं जो पंजाबी में ज़्यादा हमारे देखते हैं अक्सर ये बॉल की आवाज़ सुनेंगे आप ये जमीन पर रोल करके आवाज़ और ऐसे ये आवाज़ आती है और ज़मीन पर रोल करके बॉल को अंडर आम बॉलिंग होती है इसमें और ये देख सकते हैं हम आज आप हॉल की कोशिश आउट की थी लेकिन विफल रही और जिन्होंने अभी हमें ज्वाइन किया मैं बताता चलूँ कि ये अब ये विजुअली एम्पेय प्लेयर्स हैं पंजाब और असम के और इनमें कुछ लो विज़न होते हैं जो कम दिखाई देता है जिनको और कुछ होता है जिनको बिल्कुल नहीं दिखाई देता है ऐसे टीम बनाई जाती है ये वाइट बॉल का इशारामदेर की तरफ से बॉलिंग इसमें अंडरार में होती है और ये सुने तो आप ਆਵਾਜ਼ ਆਤੀ ਹੈ ਬਾਲ ਨੇ ਉਸ ਕੋ ਆਵਾਜ਼ ਕੋ ਸੁਣ ਕੇ ਇਹ ਸ਼ਾਟ ਖੇਲਤੇ ਹੈ ਜ਼ਿਆਦਾਤਰ ਜਿਹੜੀ ਟੋਟਲੀ ਬਲੈਂਡ ਪਲੇਅਰ ਹੁੰਦਾ ਹੈ। ਔਰ ਬਿਲਕੁਲ ਸਾਹਮਣੇ ਖੇਲ ਦਿਆ ਹੈ। ਔਰ ਅੱਛੀ ਫੀਲਡਿੰਗ ਹੈ ਹੱਪਾ। ਸੋਤਨਾ ਹੀ ਅੱਛਾ ਥਰੋ। ਔਰ ਤੀਸਰੇ ਓਵਰ ਦੀ ਸਮਾਪਤੀ। ਤੇ ਸੜਨਾ ਜਿਹੜੇ ਦਰਸ਼ਕ ਜੁੜੇ ਨੇ ਜੀ ਉਹਨਾਂ ਦੱਸ ਦਵਾ ਜਾਵਾਂ ਕਿ ਅੱਜ ਇੱਥੇ ਲੁਧਿਆਣਾ ਦੇ ਪੀਏਯੂ ਕ੍ਰਿਕਟ ਗਰਾਊਂਡ ਦੇ ਵਿੱਚ ਮੈਚ ਚੱਲ ਰਿਹਾ ਤੇ ਕਿਦਾ ਤੁਸੀਂ ਲਾਈਵ ਦੇਖ ਰਹੇ ਹੋ ਮੀਡੀਆ ਆਪਣਾ ਪੰਜਾਬ ਦੇ ਵਿੱਚ ਆਸਮ ਟੀਮ ਨੇ ਟੌਪ ਜਿੱਤੇ ਤੇ ਪਹਿਲਾ ਫੀਲਡਿੰਗ ਕਰਨ ਦਾ ਫੈਸਲਾ ਕੀਤਾ ਤਿੰਨ ਓਵਰ ਹੋ ਚੁੱਕੇ ਨੇ ਪੰਜਾਬ ਨੇ ਸ਼ੁਰੂਆਤ ਕਰ ਲਈ ਆਪਣੀ ਤੇ ਅਰਸ਼ਦੀਪ ਤੇ ਸੂਰਜ ਦੋ ਪਲੇਅਰ ਨੇ ਪੰਜਾਬ ਦੀ ਇੱਕ ਰਨ ਨਾਲ ਸੰਤੋਸ਼ ਕਰਨਾ ਪਊਗਾ ਆ ਬਾਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹਦਾ ਆਵਾਜ਼ ਹੁੰਦੀ ਹੈ ਰੋੜ ਕੇ ਇਹਦਾ ਬਾਲ ਅੰਡਰ ਆ ਬੋਲਿੰਗ ਕਰਨੀ ਹੁੰਦੀ ਹੈ ਇਹਨਾਂ ਨੇ ਤੇ ਉਹਦੇ ਨਾਲ ਇਹ ਆਵਾਜ਼ ਨੂੰ ਸੁਣ ਕਿਹੜੇ ਫੀਲਡਰ ਨੇ ਬਾਲ ਨੂੰ ਰੋਕਦੇ ਨੇ ਅੰਪਾਇਰ ਦਾ ਇਸ਼ਾਰਾ ਵਾਈਟ ਬਾਲ ਤੇ ਆਪਣੇ ਆਪ ਦੇ ਵਿੱਚ ਕਾਫੀ ਚੈਲੰਜ ਭਰਪੂਰ ਹੁੰਦੀ ਹੈ ਕ੍ਰਿਕਟ ਤੇ ਸਾਡਾ ਦੇ ਸ਼ਾਰਟ ਖੇੜਿਆ ਸ਼ੀਟ ਸ਼ਾਟ ਜਿਆਦਾ ਇੱਥੇ ਤੁਸੀਂ ਦੇਖ ਰਹੇ ਹੋ ਨੇ ਇਸ ਗੇਮ ਦੇ ਵਿੱਚ ਜਿਆਦਾ ਹੁੰਦੇ ਨੇ ਤੇ ਜਿੱਦਾਂ ਮੈਂ ਦੱਸ ਰਿਹਾ ਸੀ 11 ਪਲੇਅਰ ਹੁੰਦੇ ਨੇ ਇਸ ਟੀਮ ਦੇ ਵਿੱਚ ਚਾਰ ਬਿਲਕੁਲ ਟੋਟਲੀ ਬਲੈਂਡ ਜਿਹੜੇ ਬਿਲਕੁਲ ਨਹੀਂ ਦੇਖ ਸਕਦੇ ਤੇ ਬਾਕੀ ਸੱਤ ਪਲੇਅਰ ਨੇ ਜਿਹੜੇ ਜਿਹੜਾ ਕੁਝ ਘੱਟ ਦੇਖ ਸਕਦੇ ਨੇ ਉਹ ਇਸ ਟੀਮ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਸ਼ਾਟ ਕਿੱ데 ਆ ਸ਼ੀਟ ਸ਼ਾਟ ਕਿੱ데 ਆ ਫਿਰ ਦੁਆਰਾ ਤੇ ਪਰ ਰਨ ਸਿਰਫ ਇੱਕ ਹੀ ਮਿਲੂਗਾ ਇੱਥੇ 11 ਇਸ طرح ਟੀਮ ਬਣਦੀ ਹੈ ਬਾਲ ਦੀ ਆਵਾਜ਼ ਤੁਸੀਂ ਸੁਣਦੇ ਜਮੀਨ ਤੇ ਰੋੜ ਕੇ ਬਾਲ ਜਿਹੜੀ ਆ ਬਾਲ ਕਰਾਈ ਜਾਂਦੀ ਹੈ ਕਾਫੀ ਮੈਨੋ ਤੋ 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 ਦੂਰ ਜਾ ਤੋ ਤੋ ਆਇਆ ਆਇਆ ਕਾਫੀ ਸਾਥਮਖੋਲੇ ਨਾਲ ਦੇ ਵਿੱਚ ਬਹੁਤ ਚੱਲਦਾ ਜਿਵੇਂ ਸ਼ੇਰ ਵਕਤਰੋਣੀ ਵੀ ਇੱਕ ਦੂਜੇ ਨਾਲ ਮਜ਼ਾਕ ਕਰਦੇ ਨੇ ਵਾਈਡ ਬਾਲ ਵਾਈਡ ਬਾਲ ਅੰਪਾਇਰ ਦਾ ਇਸ਼ਾਰਾ ਵਾਈਟ ਬਾਲ ਦਾ ਅੰਕਲ ਤੁਹਾਡੇ ਬਾਲ ਲੱਗਣੀ ਆ ਤੁਸੀਂ ਨਿਕਲ ਜਾਓ ਬਾਲ ਸ਼ਾਰਟ ਖੇਡਣਾ ਨੇ ਬਾਲ ਲੱਗ ਜਾਨੀ ਲੱਗ ਜਾਨੀ ਤੂੰ ਲੱਗ ਜਾਨੀ ਅੰਕਲ ਬਾਲ ਰੁਕ ਜਾਨੀ ਦੋਨੋਂ ਰੈਕ ਅਗੁੱਲ ਲੱਗੇ ਆਇਆ ਦੋਨੋਂ ਦੇਖੋ ਦੇਖੋ ਅੰਕਲ ਅੰਕਲ ਮੈਂ ਤੁਹਾਨੂੰ ਕਹਾਂ ਨਿਕਲ ਜਾਓ ਅੰਕਲ

ਫੀਟ ਦਿੱਤੀ ਐ ਅੰਪਾਇਰ ਨੇ ਇੱਥੇ ਦੇਖਦੇ ਆ ਜੀ ਕੀ ਫਾਇਦਾ ਉਠਾਉਂਦਾ ਹਾਂ ਹਾਂ ਦੇਖੋ ਆਵਾਜ਼ ਜਦੋਂ ਰੁੜ ਕੇ ਆਵਾਜ਼ ਆਉਂਦੀ ਹੈ ਬਾਲ ਦੀ ਤੇ ਇਸ ਤਰ੍ਹਾਂ ਦਾ ਇਹ ਸਾਰਾ ਮੈਚ ਤੁਹਾਨੂੰ ਕਾਫੀ ਇੰਟਰਸਟਿੰਗ ਹੁੰਦਾ ਸਾਰਾ ਇਹ ਬਲਾਈਂਡ ਕ੍ਰਿਕਟ ਦੇ ਵਿੱਚ ਜਿਹੜਾ ਕਾਫੀ ਚੈਲੈਂਜਰ ਗੇਮ ਹੁੰਦੀ ਹੈ ਕਾਫੀ ਚੈਲੰਜ ਹੁੰਦਾ ਇਹਦੇ ਵਿੱਚ ਤੇ ਆ ਤੁਸੀਂ ਦੇਖ ਸਕਦੇ ਹੋ ਜ਼ਮੀਨ ਦੇ ਉੱਤੇ ਰੋਲ ਕੇ ਰੋਲ ਕਰਕੇ ਬਾਲ ਜਿਹੜੀ ਆ ਉਹ ਬੋਲਿੰਗ ਹੁੰਦੀ ਹੈ ਇਹਦੇ ਵਿੱਚ ਤੇ ਆਜਾ ਉਹ ਵਾਹ ਵਾਹ ਬਦਲ ਉਹ ਆਪਣਾ ਮੈਚ ਪੀਛਾ ਪੀਛਾ ਆਸਾਂ ਆਮ ਦੀ ਟੀਮ ਜਿਹੜੀ ਆ ਬੋਲਿੰਗ ਕਰ ਰਹੀ ਹੈ ਤੇ ਫਿਰ ਪੰਜਾਬ ਟੀਮ ਜਿਹੜੀ ਬੱਲੇਬਾਜ਼ੀ ਕਰ ਰਹੀ ਹੈ ਵੈਸੇ ਨਰਦਾ ਬੰਦਾ ਔਰ ਇੱਕ ਵਾਰ ਸ਼ਰਮ ਅੰਪਾਇਰ ਦਾ ਯਾਰ ਯਾਰ ਜਾਓ ਪਾਜੀ ਦਿਓ ਆ ਬਾਲ ਨੂੰ ਕੁਝ ਦੇਖ ਸਕਦਾ ਦੇਦਾ ਆਵਾਜ਼ ਐ ਇਸ ਬਾਲ ਦੇ ਵਿੱਚ ਨੂੰ ਸਾਊਂਡ ਨੂੰ ਸੁਣ ਕੇ ਜਿਹੜੇ ਟੋਟਲੀ ਬਲਾਈਂਡ ਨੇ ਉਹ ਬਾਲ ਨੂੰ ਰੋਕਦੇ ਆ ਜਿਸ ਤਰ੍ਹਾਂ ਪੰਜਾਬ ਤੇ ਉਸਾਮ ਦੀਆਂ ਟੀਮਾਂ ਦੇ ਵਿੱਚ ਇਹ ਮੈਚ ਚੱਲਦਾ ਤੇ ਆਪ ਸੂਰਜ ਪੰਜਾਬ ਦਾ ਖਿਡਾਰੀ ਹੈ ਤੇ ਆਪ ਸ਼ਹੀਦ ਖੇਡ ਰਿਹਾ ਤਾਂ ਮੈਂ ਨਾ ਵਾਹ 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 ਉਹ ਬਰਲੇ ਨਹੀਂ ਕੋਈ ਨਾ ਬੋਲਦਾ ਉਹ ਸਟੇਪ ਉਹ ਸੁਰਾ ਬੈਠਾ ਚੱਲਾ ਆ ਹਾਂ ਹਾਂ ਉਹ ਦਸ ਤੀਰਾਂ ਦਾ ਨਾ ਦੇਖ ਮੈਂ ਵੀ ਦੇਖ ਰਿਹਾ ਵੀ

ਪੰਜਾਬ ਦੀ ਪਹਿਲੀ ਵਿਕਟ ਆਊਟ ਹੋ ਚੁੱਕੀ ਹੈ ਸੂਰਜ ਆਊਟ ਹੋ ਕੇ ਵਾਪਸ ਆ ਰਹੇ ਨੇ ਤੇ ਪਹਿਲਾ ਝਟਕਾ ਪੰਜਾਬ ਨੂੰ ਆ ਦੇਖ ਸਕਦੇ ਹੋ ਸਾਰੀ ਵਿਕਟ ਸਾਰੀ ਨੋਰਮਲ ਹੁੰਦੀ ਹੈ ਤੇ ਪਿਚ ਉਹੀ ਅੱਜ ਵਾਸਤੇ ਭਾਏ ਕੇ ਸੈਂਟਰ ਦੇ ਵਿੱਚ ਇੱਕ ਲਾਈਨ ਹੁੰਦੀ ਹੈ ਦੇ ਵਿੱਚ 100 ਬੋਲਿੰਗ ਐਂਡ ਤੇ ਸਾਈਡ ਦੇ ਉੱਤੇ ਬਾਲ ਨੇ ਡਿਲੀਵਰ ਹੋਣਾ ਦਾ ਮਤਲਬ ਗਿਰਨੀ ਚਾਹੀਦੀ ਹੈ ਉਸ ਤੋਂ ਬਾਅਦ ਜਿੱਦਾਂ ਬੈਟਸਮੈਨ ਤੱਕ ਹੈ ਬਾਲ ਬਿਲਕੁਲ ਰੂਲ ਕਰਦੀ ਹੋਈ ਜ਼ਮੀਨ ਦੇ ਉੱਤੇ ਜਾਣੀ ਚਾਹੀਦੀ ਹੈ ਤੇ ਫੈਸਲਾ ਬੋਲਰ ਤੋਂ ਬੈਟਸਮੈਨ ਤੱਕ ਬਿਲਕੁਲ ਬੋਲ ਚਲੀ ਜਾਣੀ ਚਾਹੀਦੀ ਹੈ ਤੇ ਇਸੇ ਤਰ੍ਹਾਂ ਹੀ ਦੀ ਵਿਕਟ ਹੈ ਸਿਰਫ ਇਹ ਵਿਕਟ ਹੈ ਲੋਏ ਦੀ ਵਿਕਟ ਹੈ ਤੇ ਆਹ ਦੇਖ ਸਕਦੇ ਹੋ ਤੁਸੀਂ ਕਿ ਮੇਟਲ ਉਹ ਦੇ ਦੀ ਹੈ ਤੇ B1 ਪਲੇਅਰ ਆ ਦੇਤੀ ਜੀ ਦਿਖਾ ਰਿਹਾ ਸੀ ਕਿ B1 ਬਿਲਕੁਲ ਟੋਕਲੀ ਪਲੇਅਰ ਹੁੰਦੇ ਜਿਹੜਾ ਬਿਲਕੁਲ ਨਹੀਂ ਦੇਖ ਸਕਦੇ ਹੁੰਦੇ ਤੇ B1 ਪਲੇਅਰ ਆਇਆ ਪੰਜਾਬ ਦਾ ਬੱਲੇਬਾਜ਼ੀ ਕਰਨ ਵਾਸਤੇ ਗੈਸ ਅੰਪਾਇਰ ਨੇ ਵਾਈਟ ਦਾ ਇਸ਼ਾਰਾ ਦਿੱਤਾ ਤੇ ਆ ਦੇਖੋ ਕਿ ਵੀਨ ਖੇਡ ਰਹਾ ਹੈ ਜੇ ਅਗਰ ਇਹ ਇੱਕ ਰਨ ਲਏਗਾ ਤਾਂ ਇਹ ਦੋ ਰਨ ਨਾ ਕਾਉਂਟ ਕਰਨਗੇ ਅਕਾਊਂਟ ਟੀਮ ਦੇ ਖਾਤੇ ਦੇ। ਹਾਜਾ ਹਾਜਾ ਕਪੀਲ ਕੀਤੇ ਸਾਰੀ ਲੇਕਿਨ ਨਾਟ ਆਊਟ ਅੰਤਾਰ ਦਾ ਰਨ ਨਾਟ ਆਊਟ ਬਹ ਤੇ ওভার ਦੀ ਸਮਾਪਤੀ ਤਾਂ ਮਤੋਂ ਦੱਸਿਆ ਕੀ ਬੀ ਬੰਦੀ ਜਿਹੜਾ ਬਿਲਕੁਲ ਨਹੀਂ ਦੇਖ ਸਕਦਾ ਉਹਨਾਂ ਨੂੰ ਬਿਲਕੁਲ ਬਲੈਂਡ ਫੂਡ ਲਗਾ ਕੇ ਇਸ ਤਰ੍ਹਾਂ ਲਗਾਇਆ ਹੁੰਦਾ ਅੱਗੇ ਬਿਲਕੁਲ ਜਿਹੜਾ ਦੇਖ ਨਾ ਸਕੇ ਔਰ ਅੰਦਰੋਂ ਦੀ ਕਾਲੀ ਯਾਨੀ ਕਿ ਇਹਨੂੰ ਵੀ ਅੰਦਰ ਬਲੈਕ ਟੇਪ ਕੀਤੀ ਹੁੰਦੀ ਹੈ ਤਾਂ ਕਿ ਕੋਈ ਚੀਟਿੰਗ ਨਾ ਹੋ ਸਕੇ ਇਸ ਕਿਟ ਦੇ ਵਿੱਚ ਜਿਹੜਾ ਟੋਟਲੀ ਬਲੈਂਡ ਨੇ ਚਾਰ ਪਲੇਅਰ ਉਹ ਟੋਟਲੀ ਬਲੈਂਡ ਹੋਣੇ ਚਾਹੀਦੇ ਨੇ ਬਾਕੀ ਪਲੇਅਰ ਜਿਹੜੇ ਨੇ ਉਹਨਾਂ ਦੇ ਵਿੱਚ ਸੱਤ ਪਲੇਅਰ ਹੁੰਦੇ ਨੇ ਜਿਹੜੇ ਘੱਟ ਨਿਗਾ ਵਾਲੇ ਹੋ ਸਕਦੇ ਨੇ ਇਸ ਟੀਮ ਦੇ ਵਿੱਚ ਤੋ ਲੋ ਇਸ ਲਾਈਵ ਨੂੰ ਅਸੀਂ ਕੁੜੇ ਟਾਈਮ ਲਈ ਹੁਣ ਇੱਥੇ ਰੋਕਾਂਗੇ ਤੇ ਉਸ ਤੋਂ ਬਾਅਦ ਫੇਰ ਦੁਬਾਰਾ ਅਸੀਂ ਸ਼ੁਰੂ ਕਰਾਂਗੇ ਜੀ ਤੁਹਾਡਾ ਸਭ ਦਾ ਧੰਨਵਾਦ ਜਿਹੜੇ ਤੁਸੀਂ ਜੁੜੇ ਤੋ ਦੁਆ ਕਰੋ ਪੰਜਾਬ ਟੀਮ ਦੇ ਲਈ ਤੇ ਜਿਹੜੀ ਸਾਡੀ ਟੀਮ ਜਿਹੜੀ ਹੈ ਜੀ ਇੱਥੇ ਜੇਤੂ ਹੋ ਕੇ ਨਿਕਲੇ ਤੋ ਤੁਹਾਡੀਆਂ ਸਾਰਿਆਂ ਦੇ ਮੈਸੇਜ ਕਰੋ ਪੰਜਾਬ ਟੀਮ ਦੇ ਲਈ ਸੋ ਆਹ ਕੁਝ ਤੁਹਾਨੂੰ ਬਾਹਰ ਲਾ ਤੋ ਕੁਝ ਖਾਦਮਾ ਇੱਥੋਂ ਆਹ ਸਾਡੀਆਂ ਬਾਕੀ ਟੀਮਾਂ ਬੈਠੀਆਂ ਨੇ ਤੇ ਆਹ ਦੇਖ ਸਕਦੇ ਹੋ ਤੁਸੀਂ ਇੱਥੇ ਅਰਸ਼ਦੀਪ ਦੇ ਉਤੇ ਬਹੁਤ ਸਾਰੀਆਂ ਉਮੀਦਾਂ ਨੇ ਪੰਜਾਬ ਨੂੰ ਕਿਉਂਕਿ B3 ਦਾ ਖਿਡਾਰੀ ਹੈ ਅੱਛਾ ਹਾਰਡ ਹਿਟਰ ਹੈ ਤੇ ਟੀਮ ਦੇ ਵਿਕਟ ਦੇ ਉਤੇ ਫਿਕਰ ਹੈ ਉਹਨਾਂ ਦਾ ਬਹੁਤ ਜ਼ਰੂਰੀ ਹੈ ਤੇ ਆਹ ਦੇਖ ਸਕਦੇ ਹੋ ਆਪੀ ਟੀਮ ਸਾਡੀ ਜਿਹੜੀ ਹੈ ਤੇ ਟ੍ਰਿਪੁਰਾ ਦੀ ਤੇ ਟ੍ਰਿਪੁਰਾ ਟੀਮ ਸਾਡੀ ਤੇ ਇਹਨਾਂ ਦਾ ਮੈਚ ਇਸ ਤੋਂ ਬਾਅਦ ਹੈ ਟ੍ਰਿਪੁਰਾ ਤੇ ਛੱਤੀਸਗੜ੍ਹ ਦਾ ਤੇ ਆਹ ਸਾਰੇ ਸਾਡੇ ਬੈਠੇ ਨੇ ਜੀ ਸਕੋਰਰ ਸਾਹਿਬ ਆਨਲਾਈਨ ਜਿਹੜੇ ਸਕੋਰ ਦੇ ਰਹੇ ਨੇ ਨਾਲ ਦੀ ਨਾਲ ਕਲਿੱਕ ਹੀ ਰੋਜ਼ ਦੇ ਉਤੇ ਆਉਂਦੇ ਸਾਰਾ ਆਨਲਾਈਨ ਸਕੂਲੀ ਨਾਲ ਦੀ ਨਾਲ ਤੇ ਸਾਰੇ ਖੁਸ਼ ਕਿਦੇ ਸਾਡੇ ਭਾਜੀ ਹਾਂਜੀ ਤੇ ਹਾਂ ਬਸ ਹੁਣ ਆਪਾਂ ਥੋੜੀ ਦੇਰ ਤੱਕ ਨੂੰ ਆਪਾਂ ਦੁਬਾਰਾ ਫੇਰ ਲਾਈਵ ਦੇ ਉੱਤੇ ਆਵਾਂਗੇ ਜੁਗੇਸ਼ ਜੀ ਲਾਈਵ ਆਪ ਪੰਜਾਬ سپورਟ ਉਸਮੈਂ মিডিਆ ਆਪਣਾ ਪੰਜਾਬ ਪੇ तो पहले तो धन्यवाद आपका कि आपने पंजाब को ये नगेश ट्रॉफी के एडिशन का आपने ये मैच दिए और क्या कहेंगे हमारे व्यूर्स को सबसे पहले तो सबको सत श नमस्कार तो पंजाब में आके हर बार काफ़ी अच्छा लगता है काफ़ी अपना सा पन महसूस होता है और आपको धन्यवाद देना चाहेंगे कि आपने नागेश ट्रॉफ़ी के ग्रुप एफ के मैचेस होस्ट करने के लिए हमसे मांगा तो डेफिनेटली हमें काफ़ी खुशी हुई आपको ये टूर्नामेंट देते हुए और जो भी यहाँ पर इंतज़ाम है अरेंजमेंट्स हैं अच्छे हैं काफ़ी और काफ़ी अभी तो पहला दिन है मैच स्टार्ट हुआ है तो आई होप कि जो भी प्लेयर्स यहाँ पर आए हुए पंजाब की जो हॉस्पिटेलिटी है उसको एंजॉय करेंगे ओके थैंक यू सो ये सकते हैं जी अपने योगेश जी चेयरमैन नगेश ट्रॉफी हाँ पंजाब दे ਜਿਹੜੀ ਕੀ ਹੁੰਦੀ ਹੌਸਲਾ ਵਾਹ ਦੇ ਲਈ ਸਾਡੇ ਸਾਰੇ ਬੈਠੇ ਨੇ ਕੁਝ ਸਪੋਰਟਰ ਨੇ ਪੰਜਾਬ ਦੇ ਤੇ ਕੋ ਸਾਡੇ ਪੰਜਾਬ ਟੀਮ ਦੇ ਖਿਡਾਰੀ ਨੇ ਤੇ ਆਹ ਦੇਖ ਸਕਦੇ ਆ ਵੀ ਸਰ ਉਹ ਆ ਲੈ ਸ਼ਾਟ ਵਧੀਆ ਰਹਾ ਜੀ ਫੀਲਡਿੰਗ ਕਿਉਂਕਿ ਆਊਟਫੀਲਡ ਕਾਫੀ ਸਲੋ ਹੈ ਇਸ ਟਾਈਮ ਕਿਉਂਕਿ ਜਿਹੜੀ ਹੈ ਇਹਦੇ ਵਿੱਚ ਇਹਦੇ ਵਿੱਚ ਔਸ ਪਈ ਹੋਈ ਹੈ ਹਾਲੇ ਇਸ ਕਰਕੇ ਥੋੜਾ ਜਿਹਾ ਕਾਫੀ ਸਲੋ ਚੱਲ ਰਹੀ ਹੈ ਤੇ ਲੋ ਆਪਾਂ ਹੁਣ ਇੱਥੋਂ ਅ ਜਿਹੜਾ ਜੀ ਕੋਈ ਨਹੀਂ ਚੱਕਰ ਆ ਨਾ ਤੇ ਹੁਣ ਇੱਥੋਂ ਆਪਾਂ ਲਾਈਵ ਜਿਹੜਾ ਆ ਉਹਨੂੰ ਥੋੜੀ ਦੇਰ ਲਈ ਰੋਕਾਂਗੇ ਤੇ ਫਿਰ ਆਪਾਂ ਅਗਲਾ ਲਾਈਵ ਬਹੁਤ ਜਲਦ ਤੁਹਾਡੇ ਨਾਲ ਲੈ ਕੇ ਆਵਾਂਗੇ ਤੇ ਬਾਕੀ ਅਪਡੇਟ ਤੁਹਾਨੂੰ ਦਿੰਦੇ ਰਹਿਾਂਗੇ ਸਾਰੇ ਦਿਨਾਂ ਦੀ ਕਿ ਕਿਸ ਤਰ੍ਹਾਂ ਇਹ ਸਾਰਾ ਜਿਸ ਤਰ੍ਹਾਂ ਇਸਲਾ ਮੈਚ ਅੱਗੇ ਚੱਲੇਗਾ ਤੇ ਲਾਈਵ ਸ਼ਾਟ ਬਹੁਤ ਵਧੀਆ ਪੰਜਾਬ ਦਾ ਇਹ ਸ਼ਾਟ ਦੇ ਨਾਲ ਆ ਇੱਕ ਰਨ ਸੰਦੀਪ ਨੇ ਸ਼ਾਟ ਖੇੜਿਆ ਬੜਾ ਵਧੀਆ ਸ਼ਾਟ ਸੰਦੀਪ ਦਾ ਤੇ ਜਿਹੜਾ ਜਿਹਦਾ ਵੀਰਨਾ ਮੈਂ ਦੱਸਿਆ ਸੀ ਜਿਹੜਾ ਬਿਲਕੁਲ ਟੋਟਲੀ ਬਲਾਈਂਡ ਖਿਡਾਰੀ ਆਕਰ ਉਹ ਖੇਡਦਾ ਤਾਂ ਉਹਦੇ ਇੱਕ ਦੇ ਦੋ ਰੰ ਦਾ ਅਕਾਊਂਟ ਹੁੰਦੇ ਨੇ ਤੇ ਸੰਦੀਪ ਦੀ ਬੱਲੇਬਾਜ਼ੀ ਬੜੀ ਜ਼ਬਰਦਸਤ ਹੈ ਤੇ ਸਾਡੇ ਦਰਸ਼ਕ ਵੀ ਕਹਿੰਦੇ ਕਹਿੰਦੇ ਸੰਦੀਪ ਦੀ ਬੱਲੇਬਾਜ਼ੀ ਸਾਨੂੰ ਦਿਖਾ ਦਿਓ ਲਓ ਜੀ ਸੰਦੀਪ ਦੀ ਬੱਲੇਬਾਜ਼ੀ ਫਿਰ ਦਿਖਾ ਕੇ ਤੁਹਾਨੂੰ ਨਾ ਇਸ ਲਾਈਵ ਨੂੰ ਅਸੀਂ ਥੋੜੀ ਦੇਰ ਲਈ ਰੋਕਾਂਗੇ ਪਰ ਆਹ ਦੇਖੋ ਕੈਚ ਦੀ ਆਹ ਕੈਚ ਆਊ ਇਹਦੇ ਨਾਲ ਹੀ ਦੂਸਰਾ ਵਿਕਟ ਪੰਜਾਬ ਦਾ ਪੰਜਾਬ ਨੂੰ ਦੂਸਰਾ ਝਟਕਾ ਤੇ ਸ਼ਾਟ ਮਾਰੇ ਅਸੀਂ ਪਰ ਮਾਰਨ ਲੱਗੇ ਟੁੱਟ ਗਿਆ ਚਲੋ ਬੈਟ ਟੁੱਟ ਗਿਆ ਅਰਸ਼ਦੀਪ ਦਾ ਤੇ ਕਹਿੰਦਾ ਜੀ ਨਹੀਂ ਤਾਂ ਸ਼ਾਟ ਲੰਘ ਜਾਂਦਾ ਅੱਗੇ ਸੋ ਖੈਰ ਗੇਮ ਹੈ ਜੀ ক্রিকেট ਹੈ ਇਹਦੇ ਵਿੱਚ ਸਭ ਕੁਝ ਹੁੰਦਾ ਹੈ ਦੇ ਇਹਨੂੰ ਫਰਮਤੋਂ ਦੱਸਿਆ ਸੀ ਵੀ 1 ਪਲੇਅਰ ਦਾ ਮੈਂ ਤੁਹਾਨੂੰ ਦੱਸਿਆ ਸੀ ਵੀ ਅਰਸ਼ਦੀਪ ਨੂੰ ਵੀ 1 ਪਲੇਅਰ ਲੈ ਤੇ ਇਸ ਤਰ੍ਹਾਂ ਬਲੈਂਡ ਫੋਰ ਲਗਾ ਕੇ ਜਿਹੜਾ ਵੀ 1 ਰੱਖਿਆ ਜਾਂਦਾ ਵੀ ਕੋਈ ਚੀਟਿੰਗ ਇਹਦੇ ਵਿੱਚ ਨਾ ਹੋਵੇ ਸੋ ਹੁਣ ਅਗਲੇ ਪਲੇਅਰ ਪੰਜਾਬ ਦੇ ਬੱਲੇਬਾਜ਼ੀ ਦੇ ਲਈ ਸੋ ਦੇਖਦੇ ਆਂ ਜੀ ਪੰਜਾਬ ਨੂੰ ਦੋ ਵਿਕਟਾਂ ਬੈਕ ਟੂ ਬੈਕ ਜਿਹੜਾ ਪਹਿਲਾਂ ਸੂਰੇਜ ਤੇ ਉਸ ਤੋਂ ਬਾਅਦ ਅਰਸ਼ਦੀਪ ਆਊਟ ਹੋਇਆ ਤੇ ਪੰਜਾਬ ਦੀ ਬਲਾਈਂਡ ਕ੍ਰਿਕਟ ਟੀਮ ਹੈ ਜੀ ਤੇ ਦੇ ਦੋ ਖਿਡਾਰੀ ਆਊਟ ਹੋ ਚੁੱਕੇ ਨੇ ਦੋਨੋਂ ਓਪਨਰ ਜੀ ਮਕਮਾਂ ਤਾਂ ਜਾ ਚੁੱਕੇ ਨੇ ਜੀ ਬਾਹਰ ਹਾਂਜੀ ਮੰਗਲ ਸਿੰਘ ਗਿਆ ਜੀ ਮੰਗਲ ਤੇ ਕਰ ਦੇਗਾ ਮੰਗਲ ਉਹ ਮੰਗਲ ਵੈਸੇ ਵਧੀਆ ਖਿਡਾਰੀ ਆ ਸਾਡਾ ਵੀ ਪੰਜਾਬ ਦਾ ਤੇ ਲੋ ਜੀ ਹੁਣ ਆਪਾਂ ਥੋੜੀ ਦੇਰ ਲਈ ਫਿਰ ਰੋਕਦੇ ਆ ਜਿਸ ਤਰ੍ਹਾਂ ਫਿਰ ਰੰਗ ਬਣੂਗਾ ਮੈਚ ਦਾ ਉਹ ਫਿਰ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਆ ਸਾਹਮਣੇ ਟਾਸ ਜਿੱਤ ਕੇ ਪਹਿਲਾਂ ਪੰਜਾਬ ਨੂੰ ਬੱਲੇਬਾਜ਼ੀ ਕਰਨ ਦਾ ਸੱਦਾ ਦਿੱਤਾ ਸੀਗਾ ਤੇ ਦੋ ਖਿਡਾਰੀ ਆਊਟ ਹੋ ਚੁੱਕੇ ਨੇ ਸਕੋਰ ਮੈਨੂੰ ਫਿਰ ਬਾਹਰੋਂ ਲੈਣਾ ਪੈਣਾ ਪੰਜਾਬ ਤੱਕ ਵੀ ਕਿੰਨਾ ਆ ਸੋ ਤੁਹਾਨੂੰ ਸਕੋਰ ਮੈਂ ਫਾਈਨਲ ਇੱਕ ਵਾਰੀ ਦੱਸ ਦਵਾਂ ਦੋ ਖਿਡਾਰੀ ਆਊਟ ਹੋ ਚੁੱਕੇ ਨੇ ਤੇ ਅੰਦਾਜ਼ਾ ਸਕੋਰ ਦੱਸ ਕੇ ਫਿਰ ਨਾਲ ਥੋੜੀ ਦੇਰ ਲਈ ਆਪਾਂ ਰੁਕਾਂਗੇ ਲਾਈਵ ਨੂੰ ਇੱਥੇ ਤੇ ਬਾਕੀ ਤੁਸੀਂ ਜੁੜੇ ਰਹੇ ਹੋ ਇਸੇ ਤਰ੍ਹਾਂ ਮੀਡੀਆ ਆਪਣਾ ਪੰਜਾਬ ਦੇ ਨਾਲ ਇਸ ਕੋਰ ਕੀਤਾ 6 ਦੇ 56 ਦੋ ਬਿੱ 6 ਓਵਰ 56 ਰਨ ਤੇ ਦੋ ਖਿਡਾਰੀ ਆਊਟ ਨੇ ਪੰਜਾਬ ਦੇ ਤੇ ਜਿੱਦਾਂ ਮੈਂ ਕਿਹਾ ਦੋਨੋਂ ਓਪਨਰ ਆਊਟ ਹੋ ਚੁੱਕੇ ਨੇ ਤੇ ਲੋ ਥੋੜੀ ਦੇਰ ਲਈ ਫਿਰ ਆਪਾਂ ਹੁਣ ਲੈਨੇ ਆ ਤੁਹਾਡੇ ਕੋਲੋਂ ਵਧਾਈਗੀ ਤੇ ਬਹੁਤ ਜਲਦ ਆਪਾਂ ਦੁਬਾਰਾ ਫਿਰ ਲਾਈਵ ਦੇ ਨਾਲ ਆਉਨੇ ਆ ਜੀ ਤੁਹਾਡਾ ਸਭ ਦਾ ਧੰਨਵਾਦ ਦਿਉ ਦਵਾਵਾਂ ਪੰਜਾਬ ਕ੍ਰਿਕਟ ਟੀਮ ਨੂੰ ਤੇ ਜੇਤੂ ਹੋ ਕੇ ਸਾਡੀ ਟੀਮ ਬਹੁਤ ਸਾਬੇ ਪੰਜਾਬ ਦੀ ਪਹਿਲਾ ਮੈਚ ਜਿੱਤੀ ਹੈ ਅਸੀਂ ਅਸਾਂਪ